ਪਰਮ ਪਿਆਰੇ ਦੋਸਤੋ, ਤੁਹਾਨੂੰ ਮੇਰੀ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਸ਼ਬਾ ਖੈਰ। ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਅੱਜ ਆਪਣੀ ਗੱਲ ਦਾ ਵਿਸ਼ਾ ਹੈਗਾ ਕਿ ਮਦਦ ਕਿਸ ਤੋਂ ਮੰਗਣੀ ਚਾਹੀਦੀ ਹੈ, ਕਿ ਜਦੋਂ ਤੁਸੀਂ ਕਿਸੇ ਮੁਸ਼ਕਲ 'ਚ ਹੋ, ਤੁਸੀਂ ਮਦਦ ਕਿਸ ਤੋਂ ਮੰਗੋ? ਔਰ ਜ਼ਿੰਦਗੀ 'ਚ ਮਦਦ ਮੰਗਣੀ ਪੈਂਦੀ ਹੈ, ਸਾਰੇ ਮੰਗਦੇ ਨੇ। ਅੱਜ ਕੱਲ੍ਹ ਵੋਟਾਂ ਚੱਲ ਰਹੀਆਂ ਨੇ, ਸਭ ਮਦਦ ਮੰਗ ਰਹੇ ਨੇ, ਪਰ ਮਦਦ ਅੱਛੇ ਲਈ ਮੰਗਣੀ ਚਾਹੀਦੀ ਹੈ, ਪੋਜ਼ੀਟਿਵ ਨਜ਼ਰੀਆ ਹੋਵੇ। ਜੇ ਤੁਸੀਂ ਜ਼ਿੰਦਗੀ 'ਚ ਜੇਤੂ ਨਜ਼ਰੀਆ ਅਖਤਿਆਰ ਕਰਦੇ ਹੋ ਤਾਂ ਜੇਤੂ ਹੀ ਬਣਦੇ ਹੋ। ਤਾਂ ਕੁਦਰਤੀ ਗੱਲ ਆ, ਉੱਦਾਂ ਦੇ ਲੋਕਾਂ ਨਾਲ ਸੰਪਰਕ ਹੋਏਗਾ। ਤੇ ਇਸੇ ਲਈ ਅੱਜ ਦਾ ਜਿਹੜਾ ਟਾਪਿਕ ਆ, ਉਹ ਇਹੀ ਹੈ ਕਿ ਮਦਦ ਕਿਸ ਤੋਂ ਮੰਗਣੀ ਚਾਹੀਦੀ ਹੈ। ਵੈਸੇ ਤਾਂ ਮਦਦ ਆਪਣੀ ਹੀ ਮਜ਼ਬੂਤ ਹੁੰਦੀ ਹੈ ਸਭ ਤੋਂ ਵੱਧ। ਤੁਸੀਂ ਆਪਣੇ ਤੇ ਭਰੋਸਾ ਕਰੋ। ਅੰਗਰੇਜ਼ੀ ਦੀ ਕਹਾਵਤ ਹੈ, "Self confidence is a power." ਆਤਮ ਵਿਸ਼ਵਾਸ ਇੱਕ ਸ਼ਕਤੀ ਹੈ। ਸਾਹਿਬ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਨੇ ਵੀ ਇਹੀ ਕਿਹਾ ਕਿ ਆਤਮ ਵਿਸ਼ਵਾਸ ਇੱਕ ਸ਼ਕਤੀ ਹੈ। ਜਦੋਂ ਤੁਸੀਂ ਆਪਣੇ ਆਪ 'ਚ ਵਿਸ਼ਵਾਸ ਜਗਾ ਲੈਂਦੇ ਹੋ ਕਿ ਮੈਂ ਕੁਝ ਕਰ ਸਕਦਾ, ਤਾਂ ਤੁਸੀਂ ਕੁਝ ਕਰ ਵੀ ਸਕਦੇ ਹੋ ਤੇ ਹੱਲ ਆਪਣੇ ਆਪ ਹੀ ਲੱਭਦੇ ਚੱਲ ਜਾਂਦੇ ਨੇ। ਤੇ ਇੱਕ ਗੱਲ ਖਾਸ ਇਹ ਵੀ ਹੈ ਕਿ ਜਿਸ ਵਿਅਕਤੀ ਤੋਂ ਦੁਸ਼ਮਣ ਨੂੰ ਕੋਈ ਡਰ ਨਾ ਹੋਵੇ ਤੇ ਮਿੱਤਰ ਨੂੰ ਕੋਈ ਆਸ ਨਾ ਹੋਵੇ, ਉਸ ਨੂੰ ਛੱਡ ਦੇਣਾ ਚਾਹੀਦਾ ਹੈ, ਉਸ ਨਾਲ ਦੋਸਤੀ ਵੀ ਨਹੀਂ ਰੱਖਣੀ ਚਾਹੀਦੀ। ਔਰ ਇੱਕ ਗੱਲ ਇਹ ਵੀ ਹੈ ਕਿ ਕਿਸੇ ਸ਼ਾਇਰ ਨੇ ਕਿਹਾ, "ਸਹਾਰਾ ਕਿਸ ਤੋਂ ਮੰਗਦੇ ਹੋ, ਸਹਾਰਾ ਕੌਣ ਦਿੰਦਾ ਹੈ? ਇਹ ਤਾਂ ਇੱਕ ਸੁਪਨਾ ਹੈ, ਭਲਾ ਸੁਪਨਾ ਅਧਾਰਾ ਕੌਣ ਦਿੰਦਾ ਹੈ?" ਪਰ ਫਿਰ ਵੀ ਜ਼ਿੰਦਗੀ 'ਚ ਵਿਚਰਨ ਦੇ ਲਈ ਜ਼ਰੂਰੀ ਹੈ ਕਿ ਅਸੀਂ ਇੱਕ ਦੂਏ ਦੇ ਭਾਈਵਾਲ ਬਣਦੇ ਹਾਂ, ਮਦਦਗਾਰ ਬਣਦੇ ਹਾਂ। ਅਸੀਂ ਸਮਾਜਿਕ ਜੀਵ ਹਾਂ, ਅਸੀਂ ਇਕੱਠੇ ਰਹਿਣਾ। ਅੱਜ ਕੱਲ੍ਹ ਦਾ ਯੁੱਗ ਹੀ ਇਸ ਤਰ੍ਹਾਂ ਦਾ ਹੈ ਕਿ ਇੱਕ ਦੂਸਰੇ ਦੀ ਮਦਦ ਬਿਨਾਂ ਅਸੀਂ ਅੱਗੇ ਵਧ ਹੀ ਨਹੀਂ ਸਕਦੇ। ਤੇ ਇਸ ਲਈ ਜ਼ਰੂਰੀ ਹੈ ਕਿ ਅਸੀਂ ਚੋਣ ਕਰੀਏ ਕਿ ਮਦਦ ਕਿਸ ਤੋਂ ਲਈਏ। ਤੇ ਉਹਦੇ ਲਈ ਨੰਬਰ 1 ਤਾਂ ਗੱਲ ਇਹ ਹੈ ਕਿ ਮਦਦ ਉਸ ਵਿਅਕਤੀ ਤੋਂ ਲਓ ਜੋ ਤੁਹਾਡੇ ਲੈਵਲ ਦਾ ਹੋਵੇ, ਜਾਂ ਤੁਹਾਡੇ ਲੈਵਲ ਦਾ ਹੋਣ ਦੀ ਉਮੀਦ ਹੋਵੇ, ਜਾਂ ਤੁਸੀਂ ਉਹਦੇ ਲੈਵਲ ਦੇ ਉਮੀਦ ਹੋਣ ਦੀ ਰੱਖਦੇ ਹੋ, ਜਾਂ ਤੁਸੀਂ ਹੋਣ ਲਈ ਤਿਆਰ ਹੋਵੋ, ਤੇ ਉਸ ਵਿਅਕਤੀ ਤੋਂ ਮਦਦ ਲੈ ਲੈਣੀ ਚਾਹੀਦੀ ਹੈ। ਤੇ ਉਹ ਚਾਹੇ ਪੈਸੇ ਦੇ ਰੂਪ 'ਚ ਹੋਵੇ, ਚਾਹੇ ਤਾਕਤ ਦੇ ਰੂਪ 'ਚ ਹੋਵੇ, ਚਾਹੇ ਕਿਸੇ ਸ਼ੈ ਦੇ ਚੀਜ਼ ਦੇ ਰੂਪ ਦੇ ਵਿੱਚ ਹੋਵੇ। ਨੰਬਰ 1 ਤਾਂ ਗੱਲ ਇਹ ਹੈ। ਤੇ ਦੂਸਰੀ ਗੱਲ ਇਹ ਹੈ ਕਿ ਰਿਸ਼ਤਿਆਂ ਨਾਤਿਆਂ 'ਚ ਮਦਦ ਉਸ ਵਿਅਕਤੀ ਤੋਂ ਲੈਣੀ ਚਾਹੀਦੀ ਹੈ ਜਿਹੜੇ ਤੁਹਾਨੂੰ ਪੱਕਾ ਪਤਾ ਹੋਵੇ ਕਿ ਇਹ ਤੁਹਾਡਾ ਭਰੋਸਾ ਨਹੀਂ ਤੋੜਨਗੇ। ਜਿਹੜੇ ਵਿਅਕਤੀ ਤੁਹਾਡਾ ਭਰੋਸਾ ਤੋੜਦੇ ਨੇ, ਖਾਸ ਕਰਕੇ ਆਪਣੇ ਹੀ ਹਮੇਸ਼ਾ ਭਰੋਸਾ ਤੋੜਦੇ ਨੇ, ਤੇ ਉਹਨਾਂ ਦੇ ਹਮੇਸ਼ਾ ਬਾਜ਼ ਅੱਖ ਰੱਖਣੀ ਚਾਹੀਦੀ ਹੈ। ਤੇ ਇਸ ਲਈ ਜ਼ਰੂਰੀ ਹੈ ਕਿ ਤੁਹਾਡੀ ਇੱਕ ਯੋਗਤਾ ਹੋਵੇ ਕਿ ਤੁਸੀਂ ਇਹ ਜੱਜਮੈਂਟ ਕਰ ਸਕੋ ਕਿ ਕੌਣ ਠੀਕ ਹੈ ਤੇ ਕੌਣ ਗਲਤ।
ਕਿਸ ਤੇ ਵਿਸ਼ਵਾਸ ਕੀਤਾ ਜਾ ਸਕਦਾ ਤੇ ਕਿਸ ਤੇ ਨਹੀਂ ਕੀਤਾ ਜਾ ਸਕਦਾ। ਇਹ ਵੀ ਇੱਕ ਨੀਤੀ ਦੀ ਗੱਲ ਹੈ। ਤੇ ਇਹ ਨੀਤੀ ਦੀ ਗੱਲ ਤਾਂ ਕਾਮਯਾਬ ਹੋ ਸਕਦੀ ਹੈ ਔਰ ਜੇ ਤੁਹਾਨੂੰ ਖੁਦ ਹੀ ਇਸ ਤਰ੍ਹਾਂ ਦੀ ਇੰਟੈਲੀਜੈਂਸੀ ਹੋਵੇ, ਇਸ ਤਰ੍ਹਾਂ ਦੀ ਸਮਝ ਹੋਵੇ ਕਿ ਤੁਸੀਂ ਇਸ ਤਰ੍ਹਾਂ ਦੇ ਵਿਅਕਤੀ ਦੀ ਚੋਣ ਕਰ ਸਕੋ ਕਿ ਕੌਣ ਠੀਕ ਆ ਤੇ ਕੌਣ ਗਲਤ ਹੈ। ਉਸ ਤੋਂ ਅਗਲੀ ਗੱਲ ਇਹ ਹੈ ਕਿ ਮਦਦ ਉਸ ਵਿਅਕਤੀ ਤੋਂ ਵੀ ਮੰਗਣੀ ਚਾਹੀਦੀ ਹੈ ਜੋ ਵਿਅਕਤੀ ਧਰਮਾਤਮਾ ਟਾਈਪ ਹੋਵੇ, ਖੁੱਲ੍ਹੇ ਮਨ ਦਾ ਹੋਵੇ ਔਰ ਫਿਲਾਸਫਰ ਟਾਈਪ ਹੋਵੇ ਔਰ ਦਰਿਆ ਦਿਲ ਹੋਵੇ। ਇਸ ਤਰ੍ਹਾਂ ਦੇ ਲੋਕ ਮਹਾਂਪੁਰਸ਼ ਹੋਇਆ ਕਰਦੇ ਨੇ। ਇਸ ਤਰ੍ਹਾਂ ਦੇ ਲੋਕਾਂ ਦੀ ਤਲਾਸ਼ ਕਰ ਲੈਣੀ ਚਾਹੀਦੀ ਹੈ ਔਰ ਜਿਨ੍ਹਾਂ ਲੋਕਾਂ ਨੇ ਤਲਾਸ਼ ਕੀਤੀ ਹੈ ਤੇ ਉਹ ਮਹਾਂਪੁਰਸ਼ਾਂ ਦੇ ਨਾਲ ਖੁਦ ਵੀ ਤਰ ਗਏ ਨੇ ਤੇ ਹੋਰਾਂ ਨੂੰ ਵੀ ਤਾਰ ਲਿਆ ਤੇ ਪੂਰੀ ਕੁੱਲ ਨੂੰ ਵੀ ਉਹ ਤਾਰ ਗਏ ਨੇ। ਇਸ ਲਈ ਜ਼ਰੂਰੀ ਆ ਦੋਸਤੋ ਕਿ ਭਾਵੇਂ ਤੁਸੀਂ ਦੇਸ਼ ਵਸਦੇ ਹੋ, ਵਿਦੇਸ਼ 'ਚ ਵਸਦੇ ਹੋ, ਤੇ ਤੁਸੀਂ ਇੱਕ ਦੂਸਰੇ ਦੀ ਮਦਦ ਕਰਨ ਲੱਗੇ ਵੀ ਘਬਰਾਓ ਨਾ ਤੇ ਮਦਦ ਲੈਣ ਲੱਗੇ ਵੀ ਘਬਰਾਓ ਨਾ। ਇਹੀ ਜ਼ਿੰਦਗੀ ਦਾ ਮਕਸਦ ਹੈ ਔਰ ਇਹਦੇ ਨਾਲ ਹੀ ਅਸੀਂ ਅੱਗੇ ਵਧਦੇ ਹਾਂ ਤੇ ਮਦਦ ਨਾਲ ਹੀ ਅਸੀਂ ਏਡੀਆਂ ਵੱਡੀਆਂ ਮੱਲਾਂ ਔਰ ਏਡੇ ਵੱਡੇ ਜਿਹੜੇ ਮਾਰਕੇ ਨੇ ਹੁਣ ਤੱਕ ਸੈਅ ਕੀਤੇ ਨੇ। ਬਚਪਨ 'ਚ ਸਾਡੀ ਮਾਂ ਸਾਡੀ ਮਦਦ ਕਰਦੀ, ਉਸ ਤੋਂ ਬਾਅਦ ਸਾਡੇ ਰਿਸ਼ਤੇਦਾਰ ਕਰਦੇ ਰਹੇ, ਉਸ ਤੋਂ ਬਾਅਦ ਸਾਡਾ ਸਮਾਜ ਕਰਦਾ ਰਿਹਾ। ਜਿਨ੍ਹਾਂ ਜਿਨ੍ਹਾਂ ਨੇ ਤੁਹਾਡੀ ਮਦਦ ਕੀਤੀ ਹੈ ਤੇ ਉਹਦਾ ਤੁਸੀਂ ਹਮੇਸ਼ਾ ਸ਼ੁਕਰਗੁਜ਼ਾਰ ਹੋ। ਜੇ ਤੁਸੀਂ ਸ਼ੁਕਰਗੁਜ਼ਾਰ ਹੋਗੇ, ਅਹਿਸਾਨ ਫਰਾਮੋਸ਼ ਨਹੀਂ ਹੋਗੇ, ਤਾਂ ਤੁਹਾਨੂੰ ਅੱਗੇ ਤੋਂ ਵੀ ਮਦਦ ਮਿਲਦੀ ਰਹੇਗੀ ਔਰ ਤੁਸੀਂ ਹਮੇਸ਼ਾ ਜੇਤੂ ਵੀ ਰਹੋਗੇ। ਸੋ ਦੋਸਤੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।